ਪਰਾ ਸਰਕਾਰ ਦੁਆਰਾ ਵਿਦੇਸ਼ਾਂ ਵਿੱਚ ਸ਼ਹੀਦ ਕੀਤੇ ਗਏ ਸਿੱਖ ਸੰਘਰਸ਼ ਦੇ ਆਗੂ ਭਾਈ ਅਵਤਾਰ ਸਿੰਘ ਖੰਡਾ ਤੇ ਭਾਈ ਹਰਦੀਪ ਸਿੰਘ ਨੇਜਰ ਦੀ ਸ਼ਹਾਦਤ ਨੂੰ ਸਮਰਪਿਤ ਪੰਥਕ ਸਮਾਗਮ ਦਾ ਐਲਾਨ ਕੀਤਾ ਗਿਆ ਹੈ ਸਿੱਖ ਐਡਵੋਕੇਟ ਸਿਆਲਕਾ ਨੇ ਦੱਸਿਆ ਕਿ ਭਾਈ ਅਵਤਾਰ ਸਿੰਘ ਅਤੇ ਭਾਈ ਹਰਦੀਪ ਸਿੰਘ ਦੀ ਯਾਦ ਵਿੱਚ 15 ਜੂਨ ਨੂੰ ਸ਼ੀਆ ਖਨ ਪਰ ਸਾਹਿਬ ਦੇ ਭੋਗ ਪਾਏ ਜਾਣਗੇ ਉਨ੍ਹਾਂ ਸਮੂਹ ਸਿੱਖ ਸੰਗਤਾਂ ਨੂੰ ਅਰਦਾਸ ਸਮਾਗਮ ਵਿੱਚ ਸ਼ਾਮਿਲ ਹੋਣ ਦੀ ਅਪੀਲ ਵੀ ਕੀਤੀ ਹੈ ਭਾਈ ਅਵਤਾਰ ਸਿੰਘ ਖੰਡਾ ਭਾਈ ਹਰਦੀਪ ਸਿੰਘ ਨੇਜਰ ਉਹਨਾਂ ਦੇ ਨਿਮਤੇ ਰੱਖੇ ਅਖੰਡ ਪਾਠ ਸਾਹਿਬ ਧੰਨ ਧੰਨ ਬਾਬਾ ਟਲ ਰਾਜ ਸਾਹਿਬ ਜੀ ਦੇ ਅਸਥਾਨਾ ਦੇ ਉੱਤੇ ਕੱਲ ਤੋਂ ਆਰੰਭ ਹੋਏ ਨੇ ਇਸ ਕਰਕੇ ਪ੍ਰਧਾਨ ਜੀ ਨੇ ਜਿੱਥੇ ਇਸ ਅਖੰਡ ਪਾਠ ਸਾਹਿਬ ਵਾਸਤੇ ਗੁਰਸਿੱਖਾਂ ਨੇ ਪੈਸੇ ਜਮ੍ਹਾਂ ਕਰਵਾਏ ਪ੍ਰਧਾਨ ਜੀ ਨੇ ਮੈਨੇਜਰ ਸਾਹਿਬ ਨਾਲ ਖੜੇ ਨੇ ਮੈਂ ਸਾਹਿਬ ਨੂੰ ਕਿਹਾ ਗਿਆ ਆਪਾਂ ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਕਰਵਾਉਣਾ ਗੁਰਸਿੱਖਾਂ ਨੇ ਤੁਹਾਡੇ ਕੋਲ ਮਾਇਆ ਜਮ੍ਹਾਂ ਕਰਵਾਣਗੇ ਅਖੰਡ ਪਾਠ ਸਾਹਿਬ ਆਰੰਭ ਕਰਵਾਓ ਪਰਬੰਧ ਜਿਹੜੇ ਆਉ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਣੇ ਹਨ ਪਰਬੰਧ ਜਿਹੜੇ ਆਉ ਜੋਗ ਟੰਗ ਨਾਲ ਕਰਵਾਏ ਜਾਣ ਸ਼ਹਾਦਤਾਂ ਸਿੱਖ ਧਰਮ ਦਾ ਟੁੱਟ ਹਿੱਸਾ ਨੇ ਸ਼ਹਾਦਤ ਤੇ ਭਾਵੇਂ ਕਿਸੇ ਪੂਰੇ ਪਰਿਵਾਰ ਵਾਲੇ ਦੀ ਹੋਵੇ ਤੇ ਭਾਵੇਂ ਕਿਸੇ ਮਾਤਾ ਦਾ ਇਕੱਲਾ-ਕੱਲਾ ਪੁੱਤ ਸ਼ਹੀਦ ਹੋਵੇ ਤੇ ਸਿੱਖਾਂ ਨੂੰ ਤੇ ਉਦੋਂ ਵੀ ਫਰਕ ਨਹੀਂ ਪਿਆ ਜਦੋਂ ਵੱਡਾ ਘੱਲੂ ਘਰ ਆਇਆ ਛੋਟਾ ਘੱਲੂ ਘਰ ਆਇਆ ਤੇ ਹੋਰ ਅਨੇਕਾਂ ਸ਼ਹਾਦਤਾਂ ਹੋਈਆਂ ਜਦੋਂ ਚੌਂਗ ਨਖਾਸ ਦੇ ਵਿੱਚ ਸਿਰਾਂ ਦੇ ਮਨਾਰ ਲੱਗੇ ਨੇ ਜਦੋਂ ਮਹਰੋਲੀ ਵਿਵੇਖੇ ਬਾਬਾ ਬੰਦਾ ਸਿੰਘ ਜੀਹਾਦਤ ਤੋਂ ਪਹਿਲਾਂ ਬਾਕੀ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸਿੱਖਾਂ ਨੇ ਕਦੀ ਵੀ ਨਾ ਡੋਲੇ ਨੇ ਨਾ ਥੜਕੇ ਨੇ ਤੇ ਜਿਹੜੇ ਸਾਡੇ ਸਿੰਘ ਸ਼ਹੀਦ ਹੁੰਦੇ ਰਹੇ ਨੇ ਉਹਨਾਂ ਦੀਆਂ ਸ਼ਹੀਦੀਆਂ ਹਰ ਵੇਲੇ ਹਰ ਸਮੇਂ ਕੌਮ ਨੇ ਮਨਾਈਆਂ ਨੇ ਅਰਦਾਸ ਦੇ ਵਿੱਚ ਰੋਜ਼ ਸ਼ਹੀਦਾਂ ਦਾ ਜ਼ਿਕਰ ਕਰਦੇ ਆ ਤੇ ਹੁਣ ਦੇ ਅਜੋਕੇ ਯੁੱਗ ਦੇ ਸ਼ਹੀਦਾਂ ਦੀਆਂ ਅਸੀਂ ਵਰ੍ਹਸੀਆਂ ਮਨਾਉਂਦੇ ਆਪਾਂ 6 ਜੂਨ ਮਨਾ ਕੇ ਹਟੇ ਆ ਭਾਈ ਅਵਤਾਰ ਸਿੰਘ ਖੰਡਾ ਪਾਈ ਹਰਦੀਪ ਸਿੰਘ ਨਿੱਜਰ ਉਹਨਾਂ ਦੇ ਨਿਮਿਤ ਬਾਬਾ ਟਲਵਰਾ ਸਾਹਿਬ ਜੀ ਦੇ ਅਸਥਾਨ ਤੇ ਖੰਡ ਪਾਠ ਸਾਹਿਬ ਦੇ ਆਰੰਭ ਹੋਏ ਕੱਲ ਤੋਂ ਅੱਜ ਮੱਧ ਦੀ ਮੱਧ ਭਾਗ ਦੇ ਅਰਦਾਸ ਤੋਂ ਬਾਅਦ ਅਸੀਂ ਸਾਰੇ ਜਿਹੜੇ ਆ ਇਹ ਕੱਲ ਵਾਲੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਵਾਸਤੇ ਇੱਥੇ ਆਏ ਆ ਇਹਨੀਆਂ ਬੇਨਤੀਆਂ ਕਰਦਾ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ